ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਦੁਪਹਿਰ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਮੇਰੇ ਜਿੰਦਾ ਜਲਾਲੀ ਖੁਦਾਵੰਦ ਜੀ, ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਜਿਉਂਦੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਰ ਜੀ, ਤੁਸੀਂ ਸਾਨੂੰ ਹੁਣ ਤੱਕ ਖੁਦਾਵੰਦ ਜੀ, ਪ੍ਰਭੂ ਜੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਖੁਦਾਵੰਦ ਜੀ, ਔਰ ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ ਤੋਂ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਸਾਨੂੰ ਬਰਕਤ, ਆਸ਼ੀਸ਼ ਦਿੱਤੀ। ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਹੁਣ ਤੱਕ ਸਾਡੇ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਵਿੱਚ ਢੱਕ ਕੇ ਰੱਖਿਆ। ਔਰ ਸੱਚਮੁੱਚ ਪਰਮੇਸ਼ਰ ਜੀ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਬਰਕਤ, ਆਸ਼ੀਸ਼ ਦਿੱਤੀ ਔਰ ਸਾਡੇ ਹੱਥਾਂ ਦੇ ਕੰਮਾਂ ਨੂੰ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਪੂਰਾ ਕੀਤਾ। ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ ਔਰ ਸੱਚਮੁੱਚ ਤੁਸੀਂ ਸਾਡੇ ਸਰੀਰ ਨੂੰ ਬਲ ਦਿੱਤਾ। ਪਰਮੇਸ਼ਰ ਜੀ, ਇਸ ਵੱਡੇ ਬਲ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪ੍ਰਭੂ ਜੀ, ਅੱਜ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। ਖੁਦਾਵੰਦ ਜੀ, ਅੱਜ ਜਿਹੜਾ ਵੀ ਵਚਨ ਹੋਵੇ ਮੇਰੇ ਮਹਾਨ ਪਰਮੇਸ਼ਰ ਜੀ, ਪ੍ਰਭੂ ਜੀ, ਉਹ ਵਚਨ ਸਾਡੀਆਂ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਾਨੂੰ ਆਸ਼ੀਸ਼ ਔਰ ਬਰਕਤ ਮਿਲੇ। ਖੁਦਾਵੰਦ ਜੀ, ਇਹ ਵਚਨ ਸਾਡੀਆਂ ਜ਼ਿੰਦਗੀਆਂ ਨੂੰ ਬਦਲਣ ਦੇ ਲਈ ਹੋਵੇ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਪ੍ਰਭੂ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੀਆਂ ਜ਼ਿੰਦਗੀਆਂ 'ਚੋਂ ਚੁਰਾਣੇ ਨਾ ਪਾਏ। ਮੇਰੇ ਮਹਾਨ ਪਰਮੇਸ਼ਰ ਜੀ, ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਆਓ ਅੱਜ ਦੇ ਵਚਨ ਦੇ ਬਾਰੇ ਚ ਜਾਣਦੇ ਹਾਂ। ਅੱਜ ਦਾ ਵਚਨ ਜ਼ਬੂਰ ਇਕਾਨਵੇਂ ਅਧਿਆਇ ਦੀ ਚਾਰ ਨੰਬਰ ਆਇਤ। ਉਹ ਆਪਣੇ ਖੰਭਾਂ ਨਾਲ ਤੈਨੂੰ ਢੱਕ ਲਵੇਗਾ ਅਤੇ ਉਹਦੇ ਪਰਾਂ ਹੇਠ ਤੂੰ ਪਨਾਹ ਲਵੇਂਗਾ। ਉਹਦੀ ਸੱਚਾਈ ਇੱਕ ਢਾਲ ਅਤੇ ਫਰੀ ਹੈ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਸਾਨੂੰ ਦੱਸਦੇ ਆ ਕਿ ਪਰਮੇਸ਼ਰ ਸਾਡੀ ਢਾਲ ਆ ਤੇ ਪਰਮੇਸ਼ਰ ਸਾਡੀ ਪਨਾਹ ਆ। ਪਰਮੇਸ਼ਰ ਦੱਸਦੇ ਆ ਕਿ ਮੈਂ ਹੀ ਤੁਹਾਡੀ ਢਾਲ ਆ ਤੇ ਮੈਂ ਹੀ ਤੁਹਾਡੀ ਪਨਾਹ ਆ। ਔਰ ਸੱਚਮੁੱਚ ਪਰਮੇਸ਼ਰ ਕਹਿੰਦੇ, ਮੈਂ ਆਪਣੇ ਸੱਚਾਈ ਦੇ ਨਾਲ ਤੈਨੂੰ ਢੱਕੀ ਰੱਖਾਂਗਾ, ਤੈਨੂੰ ਆਪਣੀ ਫਰਾਂ ਦੇ ਹੇਠ, ਖੰਭਾਂ ਦੇ ਹੇਠ ਤੈਨੂੰ ਮੈਂ ਛੁਪਾ ਕੇ ਰੱਖੂੰਗਾ। ਤਾਂ ਪਰਮੇਸ਼ਰ ਸਾਨੂੰ ਕਿਹਨਾਂ ਚੀਜ਼ਾਂ ਤੋਂ ਛੁਪਾਉਣ ਦੀ ਗੱਲ ਕਰ ਰਿਹਾ ਅੱਜ ਦੇ ਵਚਨ ਦੇ ਵਿੱਚ? ਅਸੀਂ ਇਹ ਜਾਣ ਲਿਆ ਇਸ ਵਚਨ ਦੇ ਵਿੱਚ ਕਿ ਪਰਮੇਸ਼ਰ ਸਾਡੀ ਢਾਲ ਆ। ਹੁਣ ਢਾਲ ਕੀ ਹੁੰਦੀ ਆ? ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਪਤਾ ਨਾ ਹੋਵੇ ਕਿ ਢਾਲ ਕੀ ਹੁੰਦੀ ਆ, ਪਰ ਪਰਮੇਸ਼ਰ ਦੇ ਅਕੋਰਡਿੰਗ ਢਾਲ ਉਹ ਹੁੰਦੀ ਆ ਕਿ ਜਦੋਂ ਸਾਡੇ 'ਤੇ ਕੋਈ ਵਿਪਤਾ ਮੁਸੀਬਤ ਆਉਂਦੀ ਆ ਤੇ ਸਾਡੇ ਅੱਗੇ ਕੋਈ ਸਾਡੀ ਢਾਲ ਬਣ ਕੇ ਖੜ੍ਹ ਜਾਂਦਾ ਆ, ਸਾਡੇ ਬਚਾਵ ਦੇ ਲਈ ਆਪਣੇ ਆਪ ਨੂੰ ਅੱਗੇ ਕਰ ਦਿੰਦਾ ਤੇ ਉਹ ਸਾਡੀ ਢਾਲ ਬਣ ਜਾਂਦਾ ਆ। ਪੰਜਾਬੀ ਦੇ ਵਿੱਚ ਢਾਲ ਦਾ ਹੋਰ ਵੀ ਬਹੁਤ ਸਾਰੇ ਮੀਨਿੰਗ ਆ, ਪਰ ਪਰਮੇਸ਼ਰ ਦੇ ਵਚਨ ਦੇ ਵਿੱਚ ਢਾਲ ਦਾ ਮਤਲਬ ਹੈ ਸੁਰੱਖਿਆ।
ਸੱਚਮੁੱਚ ਜਦੋਂ ਸਾਡੇ 'ਤੇ ਕੋਈ ਵਿਪਤਾ ਮੁਸੀਬਤ ਆਉਂਦੀ ਆ, ਜਦੋਂ ਕਈ ਵਾਰ ਆਪਾਂ ਇਨਸਾਨੀ ਤੌਰ 'ਤੇ ਵੀ ਦੇਖਦੇ ਹਾਂ ਕਿ ਜਦੋਂ ਸਾਡੇ ਕਿਸੇ ਚਾਹੁਣ ਵਾਲੇ 'ਤੇ ਕੋਈ ਵਿਪਤਾ ਮੁਸੀਬਤ ਆਉਂਦੀ ਆ ਅਤੇ ਆਪਾਂ ਉਹਦੇ ਅੱਗੇ ਅੱਗੇ ਚੱਲਦੇ ਹਾਂ, ਜੋ ਅਸੀਂ ਜਿਹਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਹਾਂ, ਅਤੇ ਅਗਰ ਉਹ 'ਤੇ ਕੋਈ ਵਿਪਤਾ ਮੁਸੀਬਤ ਆਉਂਦੀ, ਆਪਾਂ ਉਹਦੇ ਅੱਗੇ ਅੱਗੇ ਚੱਲਦੇ ਹਾਂ ਕਿ ਤੈਨੂੰ ਕੁਛ ਨਹੀਂ ਹੋਣਾ ਚਾਹੀਦਾ, ਮੈਂ ਤੇਰੇ ਅੱਗੇ ਹਾਂ, ਤੂੰ ਫਿਕਰ ਨਾ ਕਰ ਅਤੇ ਮੈਂ ਤੇਰੀ ਰਾਖੀ ਰੱਖੂੰਗਾ। ਆਪਾਂ ਬਹੁਤ ਵਾਰ ਇੱਦਾਂ ਕਰਦੇ ਹਾਂ। ਹੁਣ ਆਪਣੇ ਬੱਚੇ ਲਾ ਲਓ, ਇੱਕ ਮਾਂ ਔਰ ਬਾਪ ਦੇ ਬਾਪ 'ਤੇ ਗੱਲ ਲਾਉਂਦੇ ਹਾਂ ਆਪਾਂ ਉਦਾਹਰਨ ਦੇ ਤੌਰ 'ਤੇ, ਕਿ ਜਦੋਂ ਇੱਕ ਬੱਚੇ 'ਤੇ ਮੁਸੀਬਤ ਆਉਂਦੀ ਆ, ਜਾਂ ਮੰਨ ਲਓ ਇੱਕ ਦਿਨ ਦੀ ਗੱਲ ਆ ਕਿ ਜਦੋਂ ਅਸੀਂ ਚਰਚ ਤੋਂ ਵਾਪਸ ਆ ਰਹੇ ਸੀਗੇ ਅਤੇ ਬਹੁਤ ਜ਼ਿਆਦਾ ਬਾਰਿਸ਼ ਹੋਣ ਲੱਗੀ ਰਾਸਤੇ ਦੇ ਵਿੱਚ, ਅਤੇ ਮੇਰੀ ਛੋਟੀ ਬੇਟੀ ਮੇਰੇ ਨਾਲ ਸੀਗੀ, ਜੋ ਕਿ ਦੋ ਸਾਲ ਦੀ ਮੇਰੀ ਬੇਟੀ ਆ, ਸਾਡੇ ਨਾਲ ਸੀਗੀ। ਉਹਨੂੰ ਮੈਂ ਮੋਟਰਸਾਈਕਲ 'ਤੇ ਆਪਣੇ ਨਾਲ ਗੱਭੇ ਬਿਠਾਇਆ ਹੋਇਆ ਸੀਗਾ ਅਤੇ ਪਹਿਲਾਂ ਬਾਰਿਸ਼ ਬਹੁਤ ਜ਼ਿਆਦਾ ਘੱਟ ਸੀਗੀ ਅਤੇ ਇਹਨਾਂ ਦੇ ਮੇਰੇ ਹਸਬੈਂਡ ਬੋਲੇ ਕਿ ਆਪਾਂ ਰੋਕ ਲੈਂਦੇ ਹਾਂ, ਤਾਂ ਅਸੀਂ ਕਾਫੀ ਟਾਈਮ ਖੜ੍ਹੇ ਹੋ ਕੇ ਵੇਟ ਕੀਤੀ ਕਿ ਬਾਰਿਸ਼ ਹਟ ਜਾਵੇ ਔਰ ਇੱਕਦਮ ਹੀ ਬਾਰਿਸ਼ ਹਟ ਗਈ। ਅਸੀਂ ਫੇਰ ਤੁਰ ਪਏ ਔਰ ਜਲੰਧਰ ਤੋਂ ਫਗਵਾੜੇ ਦਾ ਜਿਹੜਾ ਸਮਾਂ ਸੀਗਾ ਉਹ ਮਤਲਬ ਕਿ ਬਹੁਤ ਜ਼ਿਆਦਾ ਸੀ ਅਤੇ ਕੁਛ ਇੱਕ ਸਮੇਂ 'ਤੇ ਕਹਿ ਲਓ ਵੀ ਬਾਰਿਸ਼ ਦਾ ਜਦੋਂ ਮੌਸਮ ਹੋਵੇ, ਨਾਲ ਬੱਚਾ ਹੋਵੇ ਸਾਡੇ, ਤਾਂ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਆ। ਅਤੇ ਜਦੋਂ ਅਸੀਂ ਆ ਰਹੇ ਸੀ ਤਾਂ ਮੇਰੇ ਹਸਬੈਂਡ ਨੂੰ ਵੀ ਮੇਰੀ ਬੇਟੀ ਦਾ ਹੀ ਫਿਕਰ ਸੀਗਾ ਕਿ ਇਹ ਇਹਨੂੰ ਕੋਈ ਨੁਕਸਾਨ ਨਾ ਹੋਵੇ ਬਾਰਿਸ਼ ਦੇ ਕਾਰਨ, ਇਹਨੂੰ ਠੰਡ ਨਾ ਲੱਗ ਜਾਵੇ, ਜਾਂ ਉਦੋਂ ਥੋੜ੍ਹਾ ਸਿਆਲ ਹੀ ਸੀਗਾ। ਅਤੇ ਇੱਦਾਂ ਕਰਦੇ ਕਰਦੇ ਅਸੀਂ ਰੁਕ ਰੁਕ ਕੇ ਬਾਰਿਸ਼ ਦੇ ਵਿੱਚ ਆਏ ਔਰ ਜਦੋਂ ਅਸੀਂ ਜਲੰਧਰ ਤੋਂ ਥੋੜ੍ਹਾ ਬਾਹਰ ਨਿਕਲੇ, ਹਵੇਲੀ ਵਾਲੀ ਸਾਈਡ ਆਏ ਹਾਂ, ਅਤੇ ਉਸ ਸਮੇਂ ਇੰਨੇ ਜ਼ਿਆਦਾ ਗੜੇ ਪੈਣ ਲੱਗ ਗਏ, ਬਾਰਿਸ਼ ਹੋਣ ਲੱਗ ਗਈ ਔਰ ਸਾਡੇ ਰੁਕਣ ਦੇ ਲਈ ਕੋਈ ਜਗ੍ਹਾ ਵੀ ਨਹੀਂ ਸੀਗੀ। ਤੋ ਮੈਂ ਕੀ ਕੀਤਾ, ਮੈਂ ਆਪਣਾ ਸ਼ੋਲ ਉਤਾਰ ਕੇ ਆਪਣੀ ਬੇਟੀ ਦੇ ਉੱਪਰ ਦੇ ਦਿੱਤਾ ਔਰ ਅਪ ਆਪਣੀ ਬੇਟੀ ਨੂੰ ਪੂਰੀ ਤਰ੍ਹਾਂ ਨਾਲ ਕਵਰ ਕਰ ਲਿਆ, ਮੈਂ ਉਹਦੇ ਉੱਪਰ ਹੋ ਗਈ ਔਰ ਜਿਵੇਂ ਮੈਂ ਉਹਨੂੰ ਢੱਕ ਲਿਆ ਇੱਕ ਕਿਸਮ ਦਾ। ਜਿੰਨੇ ਵੀ ਗੜੇ ਪੈ ਰਹੇ ਸੀ ਮੇਰੇ ਉੱਪਰ ਪੈ ਰਹੇ ਸੀ, ਮੇਰੀ ਬੇਟੀ ਨੂੰ ਉਹਦੇ ਨਾਲ ਕੋਈ ਵੀ ਨੁਕਸਾਨ ਨਹੀਂ ਹੋਇਆ। ਅਤੇ ਇੱਥੋਂ ਤੱਕ ਕਿ ਮੈਂ ਆਪਣੇ ਹਸਬੈਂਡ ਨੂੰ ਬੋਲਿਆ, ਮੈਂ ਕਿਹਾ ਜੋ ਮੈਂ ਕੋਟੀ ਪਾਈ ਹੋਈ ਆ ਮੈਂ ਆਪਣੀ ਬੇਟੀ ਦੇ ਉੱਪਰ ਦੇ ਦਿੰਦੀ ਹਾਂ ਕਿ ਇਹਨੂੰ ਪਾਣੀ ਨਾ ਲੱਗੇ ਜਾਂ ਇਹਨੂੰ ਠੰਡ ਨਾ ਲੱਗੇ। ਅਤੇ ਇਹ ਹੁੰਦਾ ਆ ਕਿ ਜਦੋਂ ਸਾਡੇ ਬੱਚਿਆਂ 'ਤੇ ਕੋਈ ਮੁਸੀਬਤ ਆਉਂਦੀ, ਅਸੀਂ ਆਪ ਢਾਲ ਬਣ ਜਾਂਦੇ ਹਾਂ। ਸਾਨੂੰ ਇਹ ਹੁੰਦਾ ਕਿ ਸਾਡੇ ਬੱਚੇ ਨੂੰ ਕੋਈ ਨੁਕਸਾਨ ਨਾ ਹੋਵੇ, ਅਸੀਂ ਉਹਦੀ ਢਾਲ ਬਣ ਜਾਂਦੇ ਹਾਂ। ਅਸੀਂ ਉਹਦੇ ਉਹਦੇ ਮੁਸੀਬਤ ਦੇ ਸਮੇਂ ਦੇ ਵਿੱਚ ਅਸੀਂ ਉਹਦੇ ਉੱਪਰ ਹੋ ਜਾਂਦੇ ਕਿ ਜਿਹੜੀ ਵੀ ਪ੍ਰੋਬਲਮ ਆਉਣੀ ਸਾਨੂੰ ਆਵੇ, ਸਾਡੇ ਬੱਚੇ ਨੂੰ ਕੋਈ ਮੁਸੀਬਤ ਪ੍ਰੋਬਲਮ ਨਾ ਆਵੇ। ਇੱਦਾਂ ਹੀ ਯਹੋਵਾ ਪਰਮੇਸ਼ਵਰ ਆ। ਅਗਰ ਅਸੀਂ ਇਨਸਾਨੀ ਤੌਰ 'ਤੇ ਹੋ ਕੇ ਆਪਣੇ ਬੱਚਿਆਂ ਨੂੰ ਇੰਨੇ ਪ੍ਰੋਟੈਕਟ ਕਰ ਸਕਦੇ ਹਾਂ, ਤਾਂ ਉਹ ਤਾਂ ਯਹੋਵਾ ਪਰਮੇਸ਼ਵਰ ਆ ਜਿਹਨੇ ਸਾਨੂੰ ਆਪਣੇ ਹੱਥਾਂ ਦੇ ਨਾਲ ਬਣਾਇਆ ਆ। ਉਹਨੇ ਸਾਨੂੰ ਆਪਣੇ ਧੀਆਂ ਪੁੱਤਰ ਬਣਾਇਆ, ਸਾਡੇ ਅੰਦਰ ਉਹਨੇ ਆਪਣਾ ਸਾਹ ਫੂਕਿਆ। ਜਿਹੜਾ ਸਵਰਗ ਅਤੇ ਧਰਤੀ ਦਾ ਮਾਲਕ ਆ, ਉਹ ਕਿੰਨਾ ਮਹਾਨ ਪਰਮੇਸ਼ਵਰ ਆ ਜਿਹਦੇ ਅਸੀਂ ਧੀਆਂ ਪੁੱਤਰ ਆ, ਕਿ ਜਦੋਂ ਸਾਡੇ 'ਤੇ ਕੋਈ ਵਿਪਤਾ ਮੁਸੀਬਤ ਆਉਂਦੀ ਆ ਤੇ ਉਹ ਸਾਡੀ ਇਸੇ ਤਰ੍ਹਾਂ ਹੀ ਢਾਲ ਬਣਦਾ, ਬਲਕਿ ਇਸ ਤੋਂ ਵੀ ਉੱਪਰ ਹੋ ਕੇ ਸਾਡੀ ਢਾਲ ਬਣਦਾ। ਬਹੁਤ ਵਾਰ ਇੱਦਾਂ ਹੁੰਦੀ ਆ ਕਿ ਸਾਨੂੰ ਨਹੀਂ ਪਤਾ ਹੁੰਦਾ ਸਾਡੇ ਗੁਪਤ ਜਿਹੜੇ ਵਿਰੋਧੀ ਆ ਸਾਡੇ ਲਈ ਕੀ ਸ਼ੜਯੰਤਰ ਰਚ ਰਹੇ, ਪਰ ਉਹ ਸਾਡੇ ਪਿਤਾ ਨੂੰ ਪਤਾ ਹੁੰਦਾ ਹੈ। ਜਿਹੜਾ ਯਹੋਵਾ ਪਰਮੇਸ਼ਰ ਸਾਡਾ ਪਿਤਾ ਪਰਮੇਸ਼ਰ ਨੂੰ ਪਤਾ ਹੁੰਦਾ ਕਿ ਮੇਰੇ ਬੱਚੇ ਦੇ ਵਿਰੁੱਧ ਕੋਈ ਨੁਕਸਾਨ ਦੀਆਂ ਚਾਲਾਂ ਘੜ ਰਿਹਾ। ਇਸੇ ਲਈ ਪਰਮੇਸ਼ਰ ਨੇ ਵਚਨ 'ਚ ਵੀ ਕਿਹਾ ਆ ਕਿ ਹਰ ਇੱਕ ਹਥਿਆਰ ਜੋ ਤੇਰੇ ਵਿਰੁੱਧ ਉਠਾਇਆ ਜਾਊਗਾ, ਮੈਂ ਉਹਨੂੰ ਨਿਕੰਮਾ ਕਰ ਦੇਵਾਂਗਾ। ਹੁਣ ਜਿਹੜੇ ਹਥਿਆਰਾਂ ਬਾਰੇ ਸਾਨੂੰ ਪਤਾ ਹੀ ਨਹੀਂ ਤੇ ਅਸੀਂ ਉਹਨੂੰ ਨਿਕੰਮਾ ਕਿੱਦਾਂ ਕਰ ਸਕਦੇ ਹਾਂ? ਕੋਈ ਸਾਡੇ ਲਈ ਗਲਤ ਜ਼ੁਬਾਨ ਬੋਲ ਰਿਹਾ ਆ, ਕੋਈ ਸਾਡੇ ਲਈ ਗਲਤ ਕਹਾਣੀਆਂ ਘੜ ਰਿਹਾ, ਕੋਈ ਸਾਡੇ ਲਈ ਗਲਤ ਤਰੀਕੇ ਦੇ ਨਾਲ ਸੋਚ ਰਿਹਾ, ਅਸੀਂ ਉਹਦਾ ਜਵਾਬ ਨਹੀਂ ਦੇ ਸਕਦੇ ਕਿਉਂਕਿ ਅਸੀਂ ਸੁਣਿਆ ਨਹੀਂ। ਪਰ ਸਾਡਾ ਯਹੋਵਾ ਪਰਮੇਸ਼ਵਰ ਸੁਣਦਾ, ਸਾਡਾ ਪਿਤਾ ਸੁਣਦਾ ਆ ਉਸਨੂੰ, ਤੇ ਉਹੀ ਪਰਮੇਸ਼ਵਰ ਫਿਰ ਸਾਡੀ ਢਾਲ ਬਣ ਕੇ ਖੜ੍ਹ ਜਾਂਦਾ ਆ। ਤੇ ਢਾਲ ਵੀ ਉਦੋਂ ਹੀ ਬਣਦਾ। ਹੁਣ ਦੇਖੋ, ਜਿਹੜਾ ਬੱਚਾ ਸਾਡੇ ਆਗਿਆਕਾਰੀ ਆ, ਅਸੀਂ ਉਹਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੇ ਹਾਂ। ਆਪਾਂ ਕਹਿ ਦਿੰਦੇ ਹਾਂ ਦੁਨਿਆਵੀ ਤੌਰ 'ਤੇ ਕਿ ਅਸੀਂ ਬੱਚਿਆਂ ਵਿੱਚ ਫਰਕ ਨਹੀਂ ਕਰਦੇ, ਮਾਂ ਬਾਪ ਜੋ ਆ ਆਪਣੇ ਬੱਚਿਆਂ 'ਚ ਫਰਕ ਨਹੀਂ ਕਰਦੇ, ਪਰ ਜਿਹੜਾ ਬੱਚਾ ਤੁਹਾਡੇ ਆਗਿਆ ਦੇ ਵਿੱਚ ਨਹੀਂ ਆ, ਜੋ ਆਪਣੀਆਂ ਮਨ ਮਰਜ਼ੀਆਂ ਕਰਦਾ, ਤੁਹਾਨੂੰ ਦੁੱਖ ਦਿੰਦਾ ਆ, ਤੁਹਾਡੇ ਕਹਿਣ ਦੇ ਵਿੱਚ ਨਹੀਂ ਆ, ਤੇ ਕੀ ਅਸੀਂ ਉਹਨੂੰ ਓਨਾ ਪਿਆਰ ਕਰਦੇ ਹਾਂ? ਇੱਕ ਵਾਰ ਆਪਣੇ ਸੱਚੀ ਦਿਲ ਦੇ ਨਾਲ ਸੋਚ ਕੇ ਦੇਖੋ ਕਿ ਅਸੀਂ ਉਸ ਬੱਚੇ ਨੂੰ ਪਿਆਰ ਕਰਦੇ ਹਾਂ। ਸਾਡੇ ਦਿਲ 'ਚ ਉਹਦੇ ਲਈ ਓਨਾ ਪਿਆਰ ਨਹੀਂ ਹੁੰਦਾ ਜਿੰਨਾ ਉਸ ਬੱਚੇ ਦੇ ਲਈ ਹੁੰਦਾ ਜਿਹੜਾ ਸਾਡੇ ਆਗਿਆਕਾਰੀ 'ਚ ਰਹਿੰਦਾ ਆ, ਜਿਹੜਾ ਸਾਡੇ ਸਾਡਾ ਆਦਰ ਕਰਦਾ ਆ, ਸਾਡਾ ਮਾਣ ਕਰਦਾ, ਜਿਹੜਾ ਸਾਨੂੰ ਖੁਸ਼ ਰੱਖਦਾ ਆ, ਉਹਨੂੰ ਅਸੀਂ ਜ਼ਿਆਦਾ ਪਿਆਰ ਕਰਦੇ ਹਾਂ। ਤੋ ਇਸੇ ਤਰ੍ਹਾਂ ਹੀ ਯਹੋਵਾ ਪਰਮੇਸ਼ਰ ਵੀ ਉਹਨਾਂ ਦੀ ਢਾਲ ਬਣਦੇ ਆ ਜਿਹੜੇ ਉਹਨਾਂ ਦੇ ਵਚਨਾਂ 'ਤੇ ਚੱਲਦੇ, ਜਿਹੜੇ ਉਹਦੇ ਆਗਿਆਕਾਰੀ ਬੱਚੇ ਆ, ਉਹ ਉਹਨਾਂ ਦੀ ਹੀ ਢਾਲ ਬਣਦੇ ਆ। ਔਰ ਸੱਚਮੁੱਚ ਫਿਰ ਉਹ ਇੱਦਾਂ ਢਾਲ ਬਣਦਾ ਪਰਮੇਸ਼ਰ ਉਹਨਾਂ ਲੋਕਾਂ ਦੀ, ਉਹਨਾਂ ਬੱਚਿਆਂ ਦੀ ਜੋ ਪਰਮੇਸ਼ਰ ਦੇ ਬੱਚੇ ਉਹਨਾਂ ਦੇ ਕਹਿਣ ਦੇ ਵਿੱਚ ਆ, ਕਿ ਜਿੱਦਾਂ ਇੱਕ ਮਾਂ ਔਰ ਬਾਪ ਆਪਣੇ ਬੱਚੇ ਦੇ ਲਈ ਖੜੋ ਜਾਂਦੇ ਆ ਨਾ, ਹਰ ਇੱਕ ਧੁੱਪ ਦੇ ਵਿੱਚ, ਛਾਂ ਦੇ ਵਿੱਚ, ਬਾਰਿਸ਼ ਦੇ ਵਿੱਚ, ਉਹ ਕਹਿੰਦੇ ਸਾਡੇ ਬੱਚੇ ਨੂੰ ਤੱਤੀ ਵਾ ਨਾ ਲੱਗੇ। ਇਸ ਤਰ੍ਹਾਂ ਯਹੋਵਾ ਪਰਮੇਸ਼ਰ ਵੀ ਸਾਡੇ ਲਈ ਅੜ ਜਾਂਦਾ ਆ, ਖੜ੍ਹ ਜਾਂਦਾ ਆ। ਉਹ ਕਹਿੰਦਾ ਮੇਰੇ ਬੱਚੇ ਨੂੰ ਤੱਤੀ ਵਾ ਨਹੀਂ ਲੱਗਣੀ ਚਾਹੀਦੀ। ਤੇ ਸੱਚਮੁੱਚ ਯਹੋਵਾ ਪਰਮੇਸ਼ਰ ਨੇ ਸਾਨੂੰ ਕਿਹਾ ਕਿ ਮੈਂ ਤੇਰੀਆਂ ਤੇਰੀ ਤਸਵੀਰ ਨੂੰ ਆਪਣੀਆਂ ਹਥੇਲੀਆਂ 'ਤੇ ਉੱਕਰਿਆ ਹੋਇਆ ਆ। ਯਹੋਵਾ ਪਰਮੇਸ਼ਰ ਕਹਿੰਦਾ ਕਿ ਮੈਂ ਤੈਨੂੰ ਆਪਣੇ ਅੱਖ ਦੀ ਕਾਕੀ ਦੇ ਨਿਆਈਂ ਸੰਭਾਲ ਕੇ ਰੱਖਦਾ ਆ। ਪਰਮੇਸ਼ਰ ਕਹਿੰਦੇ ਆ ਕਿ ਜਿਹੜਾ ਮੇਰੀ ਅੱਖ ਦੀ ਕਾਕੀ ਨੂੰ ਛੂਹੂਗਾ, ਮੈਂ ਉਹਨੂੰ ਨਾਸ਼ ਕਰ ਦੂੰਗਾ। ਤੇ ਕਿੰਨਾ ਮਹਾਨ ਪਰਮੇਸ਼ਰ ਆ। ਸਾਨੂੰ ਅੱਜ ਚਾਹੀਦਾ ਆ ਕਿ ਅਸੀਂ ਉਹਦੀ ਪਨਾਹ ਲਈਏ, ਔਰ ਅਸੀਂ ਪਨਾਹ ਇੱਦਾਂ ਨਹੀਂ ਕਿ ਬੋਲ ਕੇ ਹਾਂ ਪਰਮੇਸ਼ਰ ਮੈਂ ਤੇਰੀ ਪਨਾਹ ਲੈਂਦਾ, ਸਾਡੇ ਕੰਮਾਂ ਤੋਂ ਪਰਮੇਸ਼ਰ ਸਾਡੀ ਪਨਾਹ ਖੁਦ ਹੀ ਬਣ ਜਾਵੇ। ਜਦੋਂ ਅਸੀਂ ਪਰਮੇਸ਼ਰ ਦੇ ਵਚਨਾਂ ਨੂੰ ਪੜ੍ਹੀਏ, ਉਹਨਾਂ ਵਚਨਾਂ ਨੂੰ ਆਪਣੀ ਜ਼ਿੰਦਗੀ 'ਚ ਉਤਾਰਨ ਦੀ ਕੋਸ਼ਿਸ਼ ਕਰੀਏ। ਬਹੁਤ ਵਾਰ ਸਾਡੇ ਕੋਲੋਂ ਵੀ ਗਲਤੀਆਂ ਹੋ ਜਾਂਦੀਆਂ ਆ, ਈਵਨ ਕਿ ਹਮੇਸ਼ਾ ਸਾਡੇ ਕੋਲੋਂ ਕੋਈ ਨਾ ਕੋਈ ਗਲਤੀ ਹੋ ਜਾਂਦੀ ਆ। ਕੋਈ ਵੀ ਬੰਦਾ ਪਰਫੈਕਟ ਨਹੀਂ ਆ।
ਅਗਰ ਅਸੀਂ ਤੁਹਾਨੂੰ ਦੱਸ ਰਹੇ ਹਾਂ ਵਚਨ ਦੇ ਬਾਰੇ 'ਚ, ਇਹ ਵਚਨ ਸਾਡੇ ਲਈ ਵੀ ਆ। ਪਰਮੇਸ਼ਰ ਨੇ ਇਹ ਸਾਡੇ ਨਾਲ ਵੀ ਗੱਲ ਕੀਤੀ ਆ। ਅਗਰ ਅਸੀਂ ਪਰਮੇਸ਼ਰ ਸਾਡੀ ਜ਼ੁਬਾਨ ਨੂੰ ਇਸਤੇਮਾਲ ਕਰ ਰਿਹਾ ਤੁਹਾਡੇ ਸਾਰਿਆਂ ਤੱਕ ਵਚਨ ਨੂੰ ਪਹੁੰਚਾਉਣ ਦੇ ਲਈ, ਪਰਮੇਸ਼ਰ ਨੇ ਵਚਨ ਸਾਨੂੰ ਵੀ ਦਿੱਤੇ ਆ। ਇਹ ਵਚਨ ਅਸੀਂ ਆਪਣੀ ਜ਼ਿੰਦਗੀ 'ਤੇ ਵੀ ਲਾਗੂ ਕਰਦੇ ਹਾਂ। ਸਾਨੂੰ ਵੀ ਜ਼ਰੂਰਤ ਆ ਹਾਲੇ ਪਰਮੇਸ਼ਰ ਦੀ ਪਨਾਹ ਲੈਣ ਦੀ, ਸਾਨੂੰ ਵੀ ਜ਼ਰੂਰਤ ਆ ਪਰਮੇਸ਼ਰ ਦੇ ਅੱਗੇ ਨੀਵਿਆਂ ਹੋਣ ਦੀ। ਤੋ ਸੱਚਮੁੱਚ ਪਰਮੇਸ਼ਰ ਉਹਨਾਂ ਲੋਕਾਂ ਦੀ ਹੀ ਪਨਾਹ ਬਣਦੇ ਆ ਜਿਹੜੇ ਤੌਬਾ ਕਰਦੇ ਆ ਤੇ ਮੁੜਦੇ ਆ। ਤੇ ਸੱਚਮੁੱਚ ਪਰਮੇਸ਼ਰ ਕਹਿੰਦਾ ਆ ਕਿ ਸੱਚਾਈ ਦੇ ਨਾਲ ਮੇਰੇ ਰਾਹ 'ਤੇ ਚੱਲਦੇ ਰਹੋ। ਤੇ ਸੱਚਮੁੱਚ ਪਰਮੇਸ਼ਰ ਸਾਨੂੰ ਆਪਣੇ ਖੰਭਾਂ ਦੇ ਹੇਠ ਰੱਖੇਗਾ। ਜਿੱਦਾਂ ਇੱਕ ਕਹਿ ਲਓ ਕਿ ਜਿੱਦਾਂ ਇੱਕ ਪੰਛੀ ਆ, ਪੰਛੀ ਨੇ ਆਪਣੇ ਬੱਚੇ ਦੀ, ਆਪਣੇ ਜੋ ਵੀ ਉਹਦੇ ਬੱਚੇ ਹੁੰਦੇ, ਪੰਛੀਆਂ ਦੇ ਬੱਚੇ ਹੁੰਦੇ, ਛੋਟੇ ਛੋਟੇ ਬੋਟ ਜਿਹੜੇ ਹੁੰਦੇ ਆ, ਉਹਨਾਂ ਨੇ ਉਹਨਾਂ ਦੀ ਕਮਾਈ ਨਹੀਂ ਖਾਣੀ ਹੁੰਦੀ, ਨਾ ਉਹਨਾਂ ਨੂੰ ਉਹਨਾਂ ਦਾ ਕੋਈ ਸੁੱਖ ਹੁੰਦਾ ਆ, ਪਰ ਫਿਰ ਵੀ ਜਿਹੜੇ ਪੰਛੀ ਆਪਣੇ ਬੱਚਿਆਂ ਨੂੰ ਆਪਣੇ ਖੰਭਾਂ ਦੇ ਹੇਠ ਢੱਕ ਕੇ ਰੱਖਦੇ ਕਿ ਇਹਨੂੰ ਕੋਈ ਮੁਸੀਬਤ ਪ੍ਰੋਬਲਮ ਨਾ ਹੋਵੇ। ਤੇ ਸੱਚਮੁੱਚ ਜਾਨਵਰ ਜਿਹੜੇ, ਜਾਨਵਰਾਂ ਨੂੰ ਵੀ ਪਤਾ ਆ, ਪਰਮੇਸ਼ਰ ਨੇ ਉਹਨਾਂ ਨੂੰ ਵੀ ਸਿਖਾਇਆ ਆ ਕਿ ਆਪਣੇ ਬੱਚਿਆਂ ਦੀ ਹਿਫਾਜ਼ਤ ਕਿੱਦਾਂ ਕਰਨੀ ਆ। ਤੇ ਜਿਹੜੇ ਜਾਨਵਰ ਹੋ ਕੇ ਆਪਣੇ ਬੱਚਿਆਂ ਦੀ ਹਿਫਾਜ਼ਤ ਕਰ ਸਕਦੇ ਆ, ਤੇ ਉਹ ਤਾਂ ਯਹੋਵਾ ਪਰਮੇਸ਼ਰ ਆ ਜਿਹਨੇ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਪਾਈ ਆ। ਤੇ ਸੱਚਮੁੱਚ ਯਹੋਵਾ ਪਰਮੇਸ਼ਰ ਵੀ ਸਾਨੂੰ ਇਸੇ ਤਰ੍ਹਾਂ ਹੀ ਸੰਭਾਲ ਕੇ ਰੱਖਦਾ। ਯਹੋਵਾ ਪਰਮੇਸ਼ਰ ਨੇ ਸਾਡੇ ਕੋਲੋਂ ਕੁਛ ਨਹੀਂ ਲੈਣਾ, ਈਵਨ ਕਿ ਸਾਰੀਆਂ ਚੀਜ਼ਾਂ ਯਹੋਵਾ ਪਰਮੇਸ਼ਰ ਦੀਆਂ ਦਿੱਤੀਆਂ ਹੋਈਆਂ ਆ। ਯਹੋਵਾ ਪਰਮੇਸ਼ਰ ਤੋਂ ਕਿਸੇ ਚੀਜ਼ ਦੀ ਥੋੜ ਨਹੀਂ। ਅਸੀਂ ਸਾਰੇ ਯਹੋਵਾ ਪਰਮੇਸ਼ਰ ਕੋਲੋਂ ਮੰਗਦੇ ਆ, ਯੋ ਪਰਮੇਸ਼ਰ ਪ੍ਰਭੂ ਸਾਨੂੰ ਆਹ ਦੇ ਦਿਓ, ਸਾਨੂੰ ਉਹ ਦੇ ਦਿਓ। ਅਸੀਂ ਹਰ ਵੇਲੇ ਮੰਗਦੇ ਹੀ ਹਾਂ, ਡਿਮਾਂਡ ਹੀ ਕਰਦੇ, ਪਰ ਅਸੀਂ ਕਦੀ ਇਹ ਨਹੀਂ ਪੁੱਛਿਆ ਕਿ ਯਹੋਵਾ ਪਰਮੇਸ਼ਰ ਤੁਹਾਨੂੰ ਸਾਡੀ ਜ਼ਿੰਦਗੀ ਦੇ ਵਿੱਚੋਂ ਕੀ ਚਾਹੀਦਾ ਆ, ਤੁਸੀਂ ਆਪਣੀ ਮਰਜ਼ੀ ਨੂੰ ਸਾਡੇ ਜੀਵਨ 'ਚ ਪੂਰਾ ਕਰੋ। ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਕਦੀ ਇਹ ਨਹੀਂ ਪੁੱਛਿਆ ਕਿ ਯੀਸ਼ੂ ਮਸੀਹ ਪਰਮੇਸ਼ਵਰ ਪ੍ਰਭੂ ਤੁਹਾਨੂੰ ਸਾਡੀ ਜ਼ਿੰਦਗੀ ਵਿੱਚੋਂ ਕੀ ਚਾਹੀਦਾ ਆ, ਉਹ ਚੀਜ਼ ਲਓ। ਅਸੀਂ ਹਰ ਵਾਰ ਆਪਣੀ ਡਿਮਾਂਡ ਦੀ ਲਿਸਟ ਬੋਲ ਕੇ ਪ੍ਰਾਰਥਨਾ ਦੇ ਵਿੱਚ ਬੈਠ ਕੇ ਅਸੀਂ ਆਪਣੀਆਂ ਡਿਮਾਂਡਾਂ ਪ੍ਰਭੂ ਨੂੰ ਦੱਸ ਕੇ ਤੇ ਵਾਪਸ ਆ ਜਾਂਦੇ ਹਾਂ। ਪਰ ਅਸੀਂ ਢਾਲ ਬਣਾਉਣਾ ਪਰਮੇਸ਼ਰ ਨੂੰ ਆਪਣੀ, ਪਰਮੇਸ਼ਰ ਨੂੰ ਸਾਡੇ 'ਤੇ ਫਖਰ ਹੋਣਾ ਚਾਹੀਦਾ। ਪਰਮੇਸ਼ਰ ਖੁਦ ਕਵੇ ਕਿ ਹਾਂ, ਇਹ ਮੇਰਾ ਬੱਚਾ ਆ, ਇਹਨੂੰ ਛੋਹਵੇ ਕਿਹੜਾ ਚਾਹੁੰਦਾ ਆ, ਮੈਂ ਖੜ੍ਹਾ ਆ, ਮੈਂ ਇਹਦੀ ਢਾਲ ਆ। ਤੇ ਜਿੱਥੇ ਯਹੋਵਾ ਪਰਮੇਸ਼ਰ ਖੜ੍ਹ ਜਾਵੇ ਤੇ ਉੱਥੇ ਤਾਂ ਤੂਫਾਨ ਵੀ ਥੰਮ ਜਾਂਦੇ, ਤੇ ਇਨਸਾਨਾਂ ਦੀ ਤਾਂ ਕਿਹੜੀ ਗੱਲ ਆ। ਅੱਜ ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਿਲਾਂ, ਮੁਸੀਬਤਾਂ ਜਾਂ ਕੋਈ ਤੁਹਾਨੂੰ ਵਿਰੋਧੀ ਤੰਗ ਕਰ ਰਿਹਾ ਆ, ਤਾਂ ਅੱਜ ਹੀ ਆਪਣੇ ਘੁਟਨਿਆਂ ਨੂੰ ਟੇਕੋ, ਘੁਟਨਿਆਂ ਪਰ ਬੈਠੋ। ਅਗਰ ਕੋਈ ਨਹੀਂ ਬੈਠ ਸਕਦਾ ਤੇ ਪਰਮੇਸ਼ਰ ਨੂੰ ਆਪਣੇ ਸੱਚੇ ਮਨ ਦੇ ਨਾਲ ਪੁਕਾਰੋ ਤੇ ਪਰਮੇਸ਼ਰ ਨੂੰ ਬੋਲੋ ਕਿ ਪ੍ਰਭੂ ਮੈਨੂੰ ਉਹ ਹਿਰਦਾ ਦੇ ਜਿਹੜਾ ਮੈਂ ਤੇਰੇ ਵਚਨਾਂ 'ਤੇ ਚੱਲ ਸਕਾਂ।
ਤੇ ਤੁਸੀਂ ਮੇਰੀ ਢਾਲ ਬਣ ਸਕੋ। ਸੱਚਮੁੱਚ ਪਰਮੇਸ਼ਵਰ ਤੁਹਾਨੂੰ ਜ਼ਰੂਰ ਦੇਗਾ। ਪਰਮੇਸ਼ਵਰ ਤੁਹਾਡੇ ਹਰ ਇੱਕ ਹੰਝੂ ਨੂੰ ਜਾਣਦਾ, ਹਰ ਇੱਕ ਗੱਲ ਨੂੰ ਪਰਖਦਾ ਆ। ਪਰਮੇਸ਼ਵਰ ਤੁਹਾਨੂੰ ਕਦੇ ਇਕੱਲਿਆਂ ਨਹੀਂ ਛੱਡਦਾ। ਤੇ ਅੱਜ ਅਸੀਂ ਪਰਮੇਸ਼ਵਰ ਨੂੰ ਆਪਣੀ ਢਾਲ ਬਣਾਉਣਾ ਆ। ਸੋ ਅੱਜ ਇਹਨਾਂ ਵਚਨਾਂ ਦੇ ਦੁਆਰਾ ਆਓ ਸਭ ਜਣ ਰਲ ਕੇ ਪ੍ਰਾਰਥਨਾ ਕਰਦੇ ਕਿ ਪਰਮੇਸ਼ਵਰ ਸਾਨੂੰ ਆਪਣੀ ਢਾਲ ਬਣਾਵੇ, ਪਰਮੇਸ਼ਵਰ ਸਾਨੂੰ ਆਪਣੇ ਵਚਨਾਂ ਤੇ ਚਲਾਵੇ, ਪਰਮੇਸ਼ਵਰ ਸਾਨੂੰ ਆਪਣੇ ਖੰਭਾਂ ਹੇਠ ਛੁਪਾਵੇ, ਤਾਂ ਕਿ ਕੋਈ ਵੀ ਵਿਰੋਧੀ ਦੀ ਸ਼ਕਤੀ ਸਾਨੂੰ ਛੋਹਣੇ ਨਾ ਪਾਏ। ਅਗਰ ਸਾਡੇ ਵੱਲ ਕੋਈ ਵਿਰੋਧੀ ਦੀ ਸ਼ਕਤੀ ਆਉਂਦੀ ਆ ਤੇ ਉਹ ਸੜ ਕੇ ਨਾਸ਼ ਹੋ ਜਾਵੇ। ਤੋ ਆਓ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਯੀਸ਼ੂ ਮਸੀਹ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ। ਖੁਦਾ, ਤੁਸੀਂ ਸਾਨੂੰ ਦੁਪਹਿਰ ਦੇ ਸਮੇਂ ਤੱਕ ਸੰਭਾਲ ਕੇ ਰੱਖਿਆ ਪ੍ਰਭੂ ਜੀ। ਦੁਪਹਿਰ ਦੀ ਹਜ਼ੂਰੀ ਦੇ ਲਈ ਤੁਹਾਡਾ ਧੰਨਵਾਦ ਕਰਦੇ ਪਰਮੇਸ਼ਵਰ ਜੀ। ਧੰਨਵਾਦ ਕਰਦੇ ਮਹਾਨ ਖੁਦਾਵੰਦ ਜੀ, ਤੁਸੀਂ ਸਾਨੂੰ ਦੁਪਹਿਰ ਦੇ ਸਮੇਂ ਸਵਰਗੀ ਮੰਨੇ ਦੇ ਨਾਲ ਰਜਾਇਆ। ਮੇਰੇ ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਪਰਮੇਸ਼ਵਰ ਜੀ, ਇਸ ਸਵਰਗੀ ਮੰਨੇ ਦੇ ਲਈ, ਅੱਜ ਦੇ ਵਚਨ ਦੇ ਲਈ ਖੁਦਾ, ਜੋ ਤੁਸੀਂ ਸਾਨੂੰ ਸਵਰਗੀ ਰੋਟੀ ਦੇ ਨਾਲ ਰਜਾਇਆ। ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਪਰਮੇਸ਼ਵਰ ਜੀ। ਪ੍ਰਾਰਥਨਾ ਕਰਦੇ ਖੁਦਾ, ਜੋ ਤੁਸੀਂ ਸਾਨੂੰ ਅੱਜ ਦਾ ਵਚਨ ਦਿੱਤਾ। ਸੱਚਮੁੱਚ ਪਰਮੇਸ਼ਵਰ ਜੀ, ਅਸੀਂ ਸਭ ਭੈਣ ਭਰਾ ਰਲ ਕੇ ਪ੍ਰਾਰਥਨਾ ਕਰਦੇ ਖੁਦਾਵੰਦ ਜੀ, ਤੁਸੀਂ ਸਾਡੀ ਢਾਲ ਬਣੋ ਖੁਦਾਵੰਦ ਜੀ, ਸਾਨੂੰ ਆਪਣੇ ਪਰਾਂ ਹੇਠ ਛੁਪਾ ਲਓ ਮੇਰੇ ਖੁਦਾ, ਸਾਨੂੰ ਆਪਣੇ ਖੰਭਾਂ ਹੇਠ ਪਨਾਹ ਦਿਓ ਮੇਰੇ ਪਰਮੇਸ਼ਵਰ। ਸੱਚਮੁੱਚ ਖੁਦਾਵੰਦ ਜੀ, ਸਾਨੂੰ ਆਪਣੇ ਵਚਨਾਂ ਤੇ ਚੱਲਣ ਦਾ ਹਿਰਦੇ ਦਿਓ ਮੇਰੇ ਖੁਦਾਵੰਦ ਜੀ, ਸਾਨੂੰ ਵਫਾਦਾਰੀ ਵਾਲਾ ਮਨ ਦਿਓ ਪਰਮੇਸ਼ਵਰ। ਹਰ ਇੱਕ ਆਲਸ ਦਾ ਗੰਦਾ ਆਤਮਾ ਸਾਡੇ ਜ਼ਿੰਦਗੀਆਂ ਵਿੱਚੋਂ ਨਿਕਲ ਜਾਵੇ। ਹਰ ਇੱਕ ਵਿਰੋਧੀ ਦਾ ਗੰਦਾ ਸਪਿਰਿਟ ਜੋ ਪਰਮੇਸ਼ਵਰ ਜੀ ਸਾਨੂੰ ਤੁਹਾਡੇ ਨਾਮ ਵੱਲ ਵਧਣ ਤੋਂ ਰੋਕਦਾ, ਉਹ ਨਿਕਲ ਜਾਵੇ। ਔਰ ਸੱਚਮੁੱਚ ਪ੍ਰਭੂ ਜੀ, ਅਸੀਂ ਤੁਹਾਡੇ ਨਾਮ 'ਚ ਪ੍ਰਭੂ ਜੀ ਸ਼ਿਫਾ ਤੇ ਛੁਟਕਾਰਾ ਪਾਈਏ ਖੁਦਾ। ਅਸੀਂ ਤੁਹਾਡੇ ਅੱਛੇ ਧੀਆਂ ਪੁੱਤਰ ਬਣੀਏ ਪਰਮੇਸ਼ਵਰ ਜੀ, ਤਾਂ ਕਿ ਹਰ ਵੇਲੇ ਤੁਸੀਂ ਸਾਡੀ ਢਾਲ ਬਣੇ ਰਹੋ ਮੇਰੇ ਖੁਦਾਵੰਦ ਜੀ। ਸੱਚਮੁੱਚ ਜਦ ਜਦ ਵੀ ਅਸੀਂ ਤੁਹਾਡੀ ਪਨਾਹ ਹੇਠ ਆਈਏ ਖੁਦਾ, ਤੁਸੀਂ ਸਾਨੂੰ ਸੰਭਾਲ ਲਵੋ ਮੇਰੇ ਮਹਾਨ ਖੁਦਾਵੰਦ ਜੀ। ਸਾਨੂੰ ਅਜਿਹਾ ਬਣਾਓ ਜਿੱਦਾਂ ਤੁਸੀਂ ਸਾਡੇ ਨਾਲ ਪ੍ਰਭੂ ਜੀ ਪਵਿੱਤਰਤਾਈ ਵਫਾਦਾਰੀ ਦੇ ਨਾਲ ਚੱਲੇ ਖੁਦਾ, ਅਸੀਂ ਵੀ ਤੁਹਾਡੇ ਨਾਲ ਵਫਾਦਾਰੀ ਦੇ ਨਾਲ ਚੱਲ ਸਕੀਏ। ਮੇਰੇ ਜ਼ਿੰਦਾ ਜਲਾਲੀ ਪਰਮੇਸ਼ਵਰ ਜੀ, ਦਇਆ ਕਰੋ, ਕਿਰਪਾ ਕਰੋ ਖੁਦਾ। ਜਿੰਨੇ ਵੀ ਘਰਾਂ ਪਰਿਵਾਰਾਂ ਨੇ ਪਰਮੇਸ਼ਵਰ, ਜਿੰਨਾ ਭੈਣਾਂ ਭਾਈਆਂ ਨੇ ਇਸ ਅੱਜ ਦੇ ਵਚਨ ਨੂੰ ਸੁਣਿਆ, ਸੱਚਮੁੱਚ ਪ੍ਰਭੂ ਜੀ ਮੈਂ ਵਿਸ਼ਵਾਸ ਕਰਦੀ ਖੁਦਾ, ਇਹ ਅੱਜ ਦਾ ਵਚਨ ਸਾਡੇ ਸਾਰਿਆਂ ਦੇ ਲਈ ਸੀ ਮੇਰੇ ਮਹਾਨ ਖੁਦਾਵੰਦ ਜੀ। ਅੱਜ ਦੇ ਵਚਨ ਦੇ ਦੁਆਰਾ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਮੇਰੇ ਖੁਦਾ। ਤੁਸੀਂ ਕਿਹਾ ਮੇਰੀ ਪਨਾਹ ਲਓ, ਮੈਂ ਤੁਹਾਨੂੰ ਆਪਣੇ ਪਰਾਂ ਹੇਠਾਂ ਢੱਕ ਲਵਾਂਗਾ। ਸੱਚਮੁੱਚ ਪਰਮੇਸ਼ਵਰ ਜੀ, ਇਹ ਸਾਰੇ ਘਰਾਂ ਪਰਿਵਾਰਾਂ ਨੂੰ, ਸਾਰੇ ਭੈਣ ਭਾਈਆਂ ਨੂੰ ਖੁਦਾ ਤੁਹਾਡੇ ਪਨਾਹ ਹੇਠ ਦਿੰਦੇ ਹਾਂ ਖੁਦਾ, ਤੁਹਾਡੇ ਖੰਭਾਂ ਹੇਠ ਛੁਪਾਉਂਦੇ ਮੇਰੇ ਮਹਾਨ ਖੁਦਾਵੰਦ ਜੀ, ਤੁਹਾਡੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਮੇਰੇ ਪਰਮੇਸ਼ਵਰ। ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਨੂੰ ਛੋਹਣੇ ਨਾ ਪਾਏ ਪਰਮੇਸ਼ਵਰ ਜੀ।
ਔਰ ਸੱਚਮੁੱਚ ਖੁਦਾਵੰਦ ਜੀ, ਜੋ ਵੀ ਇਹਨਾਂ ਨੂੰ ਛਾਉਣ ਦੀ ਕੋਸ਼ਿਸ਼ ਕਰੇ ਖੁਦਾਵੰਦ ਜੀ, ਉਹ ਨਾਸ਼ ਹੋ ਜਾਵੇ। ਮੇਰੇ ਮਹਾਨ ਪਰਮੇਸ਼ਵਰ ਜੀ, ਦਇਆ ਕਰੋ, ਆਪਣੇ ਬੱਚਿਆਂ ਨੂੰ ਚਮਕਦੇ ਹੋਏ ਸਿਤਾਰੇ ਬਣਾਓ ਪਰਮੇਸ਼ਵਰ ਜੀ। ਇਹ ਵਚਨ ਸਾਡੇ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾ, ਵੈਰੀ ਦੀ ਕੋਈ ਵੀ ਸ਼ਕਤੀ ਇਹਨੂੰ ਸਾਡੇ ਕੋਲੋਂ ਚੁਰਾਣੇ ਨਾ ਪਾਏ ਮੇਰੇ ਮਹਾਨ ਪਰਮੇਸ਼ਵਰ ਜੀ। ਔਰ ਸੱਚਮੁੱਚ ਇਹ ਵਚਨ ਸਾਡੇ ਜ਼ਿੰਦਗੀਆਂ ਦੀ ਬਿਹਤਰੀ ਔਰ ਤਰੱਕੀ ਦੇ ਲਈ ਹੋਵੇ ਪਰਮੇਸ਼ਵਰ ਜੀ। ਇਹ ਵਚਨ ਸਾਡੀ ਜ਼ਿੰਦਗੀਆਂ ਵਿੱਚ ਹਜ਼ਾਰਾਂ ਗੁਣਾ ਫਲ ਲੈ ਕੇ ਆਵੇ ਮੇਰੇ ਜ਼ਿੰਦਾ ਸਮਰਥੀ ਪਰਮੇਸ਼ਵਰ ਜੀ। ਤੁਹਾਡਾ ਧੰਨਵਾਦ ਕਰਦੀ ਖੁਦਾ, ਤੁਸੀਂ ਸਾਨੂੰ ਹੁਣ ਤੱਕ ਸੰਭਾਲ ਕੇ ਰੱਖਿਆ। ਸਾਰੇ ਭੈਣਾਂ ਭਰਾਵਾਂ ਨੂੰ ਖੁਦਾ, ਜਿੱਥੇ ਜਿੱਥੇ ਵੀ ਕੋਈ ਜੌਬ ਤੇ ਆ ਪਰਮੇਸ਼ਵਰ ਜੀ, ਜੋ ਘਰ ਵਿੱਚ ਨੇ ਮੇਰੇ ਮਹਾਨ ਖੁਦਾਵੰਦ ਜੀ, ਸਾਰੀਆਂ ਜਗ੍ਹਾ ਨੂੰ ਪਰਮੇਸ਼ਵਰ ਤੁਹਾਡੇ ਸਵਰਗੀ ਦੂਤਾਂ ਦੀ ਵਾੜ ਲਾਉਣੇ ਖੁਦਾਵੰਦ ਜੀ। ਇਹਨਾਂ ਸਾਰੇ ਭੈਣ ਭਰਾਵਾਂ ਨੂੰ ਸੰਭਾਲ ਕੇ ਰੱਖਣਾ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਸੰਭਾਲ ਕੇ ਰੱਖਣਾ ਪ੍ਰਭੂ ਜੀ। ਜਿੱਦਾਂ ਤੁਸੀਂ ਸਾਨੂੰ ਹੁਣ ਦੇ ਸਮੇਂ ਤੱਕ ਸੰਭਾਲਿਆ ਆ, ਆਉਣ ਵਾਲੇ ਸਮੇਂ ਤੱਕ ਸੰਭਾਲ ਕੇ ਰੱਖਣਾ ਪਰਮੇਸ਼ਵਰ ਜੀ। ਮੈਂ ਵਿਸ਼ਵਾਸ ਕਰਦੀ ਤੁਸੀਂ ਸਾਡੀਆਂ ਪ੍ਰਾਰਥਨਾਵਾਂ ਨੂੰ ਕੰਨ ਲਗਾ ਕੇ ਸੁਣਿਆ ਤੇ ਉੱਤਰ ਦਿੱਤਾ ਪਰਮੇਸ਼ਵਰ ਜੀ। ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੇਨ, ਆਮੇਨ, ਆਮੇਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।